GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ sandwich। Sandwich ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ। ਜੇਕਰ ਤੁਹਾਡੇ ਬੱਚੇ ਪਰੌਂਠੀਆਂ ਖਾ ਖਾ ਕੇ ਹੋ ਗਏ ਨੇ ਬੋਰ, ਤੇ ਉਹਨਾਂ ਦੇ ਟਿਫਨ ਵਿੱਚ ਬਣਾ ਕੇ ਪਾਓ sandwich। Sandwich ਬਣਾਉਣ ਵਾਸਤੇ ਆਪਾਂ ਇੱਥੇ ਲਏ ਨੇ ਜੀ ਬ੍ਰੈਡ ਤੇ ਉਬਲੇ ਹੋਏ ਆਲੂ ਲਏ ਨੇ, ਇਹਨਾਂ ਨੂੰ ਕੱਦੂਕਸ਼ ਕਰ ਲਿਆ। ਤੇ ਇੱਕ ਕੌਲੀ ਲਈ ਆਪਾਂ ਮਟਰਾਂ ਦੀ ਤੇ ਇੱਥੇ 4-5 ਲਈਆਂ ਆਪਾਂ ਹਰੀਆਂ ਮਿਰਚਾਂ ਕੱਟ ਕੇ, ਤੇ ਬਾਕੀ ਦਾ ਜਿਹੜਾ ਮਸਾਲੇ ਆਪਾਂ ਪਾਉਣੇ ਆ ਉਹ ਤੁਹਾਨੂੰ ਆਪਾਂ ਨਾਲ ਦੀ ਨਾਲ ਦੱਸ ਦਾਂਗੇ। ਤੇ ਕੜਾਈ ਵੀ ਆਪਣੀ ਗਰਮ ਹੋ ਗਈ ਹੈ ਤੇ ਇੱਧਰ ਆਪਾਂ ਪਾ ਲੈਂਦੇ ਜੀ ਕੜਾਈ 'ਚ ਤੇਲ। ਤੇਲ ਨੂੰ ਕਰ ਲਾਂਗੇ ਗਰਮ। ਤੇਲ ਵੀ ਗਰਮ ਹੋ ਗਿਆ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਅੱਧਾ ਚਮਚ ਜੀਰੇ ਦਾ, ਤੇ ਜੀਰੇ ਨੂੰ ਚੰਗੀ ਤਰ੍ਹਾਂ ਤੜਕਾ ਲਾਂਗੇ। ਤੇ ਇਸ ਤੋਂ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਜੀ ਮਟਰ। ਤੇ ਮਟਰਾਂ ਨੂੰ ਹੁਣ 2 ਤੋਂ 3 ਮਿੰਟ ਚੰਗੇ ਤੇਲ ਦੇ ਵਿੱਚ ਇਸੇ ਤਰ੍ਹਾਂ ਹੀ ਆਪਾਂ ਭੁੰਨਾਂਗੇ। ਮਟਰ ਨੇ ਜਿਹੜੇ ਇਹਨਾਂ ਨੂੰ ਆਪਾਂ 2 ਤੋਂ 3 ਮਿੰਟ ਇਸੇ ਤਰ੍ਹਾਂ ਹੀ ਘਿਓ ਦੇ ਤੇਲ ਦੇ ਵਿੱਚ ਭੁੰਨ ਲਿਆ। ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜੇ ਜਿਹੇ ਮਸਾਲੇ। ਤੇ ਮਸਾਲਿਆਂ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਜੀ ਸਵਾਦ ਅਨੁਸਾਰ ਲੂਣ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਬਿਲਕੁਲ ਸਿੰਪਲ ਜਿਹੇ ਸਾਦੇ ਜਿਹੇ, ਜੇਕਰ ਤੁਸੀਂ ਬੱਚਿਆਂ ਵਾਸਤੇ ਬਣਾ ਰਹੇ ਹੋ ਤੇ ਬਿਲਕੁਲ ਸਿੰਪਲ ਤੇ ਸਾਦੇ ਜਿਹੇ ਤੁਸੀਂ ਬਣਾ ਸਕਦੇ ਹੋ। ਤੇ ਥੋੜੀ ਜਿਹੀ ਪਾਵਾਂਗੇ ਜੀ ਆਪਾਂ ਇੱਥੇ ਹਲਦੀ ਕਲਰ ਦੇਣ ਵਾਸਤੇ। ਤੇ ਨਾਲ ਹੀ ਇੱਥੇ ਪਾ ਦਾਂਗੇ ਜੀ ਆਪਾਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਤੇ ਹੁਣ ਇਹਨਾਂ ਨੂੰ ਕਰ ਲੈਂਦੇ ਹਾਂ ਮਿਕਸ। ਮਸਾਲੇ ਪਾਏ ਨੇ ਆਪਾਂ, 1-2 ਮਿੰਟ ਇਹਨਾਂ ਨੂੰ ਹੋਰ ਭੁੰਨਾਂਗੇ। ਮਟਰ ਨੇ ਜਿਹੜੇ ਮਸਾਲੇ ਵਿੱਚ ਚੰਗੀ ਤਰ੍ਹਾਂ ਭੁੱਜ ਗਏ ਨੇ ਤੇ ਹੁਣ ਇੱਥੇ ਪਾ ਦਾਂਗੇ ਜੀ ਆਪਾਂ ਉਬਲੇ ਹੋਏ ਜਿਹੜੇ ਕੱਦੂਕਸ਼ ਕਰਕੇ ਰੱਖੇ ਸੀ ਆਲੂ, ਉਹਨਾਂ ਨੂੰ ਕਰ ਦਾਂਗੇ ਮਿਕਸ। ਤੇ ਇਹ 2 ਕੁ ਮਿੰਟ ਆਪਾਂ ਹੋਰ ਆਲੂਆਂ ਨੂੰ ਵੀ ਭੁੰਨਾਂਗੇ ਇਸੇ ਤਰ੍ਹਾਂ ਹੀ। ਆਲੂ ਆਪਣੇ ਜਿਹੜੇ ਤਿਆਰ ਹੋ ਗਏ ਨੇ ਸੈਂਡਵਿਚ ਦੀ ਪਿੱਠੀ। ਤੇ ਹੁਣ ਇਹਨਾਂ ਨੂੰ ਆਪਾਂ ਕਰ ਲੈਂਦੇ ਹਾਂ ਜੀ ਠੰਡਾ, ਤੇ ਫਿਰ ਉਸ ਤੋਂ ਬਾਅਦ ਆਪਾਂ sandwich ਬਣਾਉਣ ਦੀ ਕਰਦੇ ਹਾਂ ਜੀ ਤਿਆਰੀ।
ਆਲੂ ਵੀ ਆਪਣੇ ਠੰਡੇ ਹੋ ਗਏ ਨੇ ਤੇ ਹੁਣ ਆਪਾਂ ਸੈਂਡਵਿਚ ਨੂੰ ਭਰਨ ਦੀ ਤੇ ਕਰਦੇ ਹਾਂ ਜੀ ਤਿਆਰੀ। ਤੇ ਸਭ ਤੋਂ ਪਹਿਲਾਂ ਲਾਵਾਂਗੇ ਆਪਾਂ ਬ੍ਰੈਡ ਦੇ ਉੱਤੇ ਮਿੱਠੀ ਸੌਸ। ਇੱਕ ਸਾਈਡ ਤੇ ਆਪਾਂ ਲਾਲ ਚਟਨੀ ਲਾਵਾਂਗੇ ਤੇ ਦੂਸਰੀ ਸਾਈਡ ਤੇ ਆਪਾਂ ਲਾਵਾਂਗੇ ਜੀ ਹਰੀ ਚਟਨੀ, ਜਿਹਨੂੰ ਆਪਾਂ ਘਰ ਹੀ ਤਿਆਰ ਕੀਤਾ। ਤੇ ਨਾਲ ਹੀ ਹੁਣ ਪਾ ਦਾਂਗੇ ਜੀ ਆਪਾਂ ਆਲੂ ਜਿਹੜੇ ਤਿਆਰ ਕੀਤੇ ਨੇ। ਤੇ ਹੁਣ ਇੱਕ ਚਟਨੀ ਵਾਲਾ ਬ੍ਰੈਡ ਇਹਨਾਂ ਦੇ ਉੱਪਰ ਰੱਖਾਂਗੇ ਤੇ ਇਸੇ ਤਰ੍ਹਾਂ ਆਪਾਂ ਦੋ ਬ੍ਰੈਡ ਭਰ ਕੇ ਤਿਆਰ ਕਰ ਲੈਂਦੇ ਆ। ਪਹਿਲਾਂ ਹਰੀ ਚਟਨੀ, ਹਾਂਜੀ, ਆਲੂ ਆਪਾਂ ਭਰ ਲਏ ਨੇ ਤੇ ਹੁਣ ਬ੍ਰੈਡ ਨੂੰ ਰੱਖ ਦਾਂਗੇ, ਸੌਸ ਲੱਗੀ ਬ੍ਰੈਡ ਨੂੰ ਉੱਪਰ। ਤੇ ਹੁਣ ਇਹਨਾਂ ਨੂੰ ਕਰਦੇ ਹਾਂ ਜੀ ਤਵੇ ਤੇ ਰੱਖ ਕੇ ਰੋਸਟ। ਤਵੇ ਤੇ ਪਾਵਾਂਗੇ ਜੀ ਮੱਖਣ ਤੇ ਇਹਨੂੰ ਚੰਗੀ ਤਰ੍ਹਾਂ ਮੱਖਣ ਨੂੰ ਖਿਲਾਰ ਲਾਂਗੇ। ਤੁਸੀਂ ਘਿਓ ਕੁਛ ਵੀ ਪਾ ਸਕਦੇ ਹੋ, ਦੇਸੀ ਘਿਓ ਵੀ ਪਾ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਤਵੇ ਤੇ ਆਪਾਂ ਖਿਲਾਰ ਲਾਂਗੇ। ਤੇ ਹੁਣ ਰੱਖਾਂਗੇ ਜੀ ਬ੍ਰੈਡ ਨੂੰ, ਸੇਕ ਲਾਂਗੇ। 1 ਮਿੰਟ ਵਾਸਤੇ ਆਪਾਂ ਬ੍ਰੈਡ ਨੂੰ ਸੇਕਾਂਗੇ ਤੇ ਫਿਰ ਇਹਦੀ ਸਾਈਡ ਕਰਾਂਗੇ ਚੇਂਜ। ਤੇ ਹੁਣ ਬ੍ਰੈਡ ਦੀ ਸਾਈਡ ਨੂੰ ਕਰ ਦਿੰਦੇ ਆ ਜੀ ਚੇਂਜ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਪਣਾ ਬ੍ਰੈਡ ਸੇਕ ਕੇ ਤਿਆਰ ਹੋ ਗਿਆ। ਤੇ ਹੁਣ ਦੂਸਰੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਸੇਕ ਲੈਂਦੇ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸੈਂਡਵਿਚ ਜਿਹੜਾ ਆਪਣਾ ਪੂਰਾ ਸਿੱਕ ਗਿਆ ਤੇ ਹੁਣ ਇਹਨੂੰ ਉਤਾਰ ਲੈਂਦੇ ਆ। ਤੇ ਤਵੇ ਤੇ ਪਾਵਾਂਗੇ ਫੇਰ ਦੁਬਾਰੇ ਮੱਖਣ। ਤੇ ਇਸੇ ਤਰ੍ਹਾਂ ਆਪਾਂ ਬਾਕੀ ਦੇ ਵੀ ਸੈਂਡਵਿਚ ਨੇ ਜਿਹੜੇ ਤਿਆਰ ਕਰ ਲਾਂਗੇ।
ਬਿਲਕੁਲ ਘੱਟ ਸੇਕ ਦੇ ਉੱਤੇ ਆਪਾਂ ਇਹਨਾਂ ਸੈਂਡਵਿਚ ਨੂੰ ਤਿਆਰ ਕਰਾਂਗੇ। ਦੂਸਰੀ ਸਾਈਡ ਵੀ ਆਪਾਂ ਮੱਖਣ ਲਾ ਲਾਂਗੇ ਜੀ ਥੋੜਾ ਜਿਹਾ, ਤੇ ਸਾਈਡ ਨੂੰ ਕਰ ਦਾਂਗੇ ਚੇਂਜ। ਹਾਂਜੀ, ਤੇ ਲਓ ਜੀ, ਆਪਣੇ ਸੈਂਡਵਿਚ ਨੇ ਜਿਹੜੇ ਬਿਲਕੁਲ ਸਿੱਕ ਕੇ ਹੋ ਗਏ ਨੇ ਤਿਆਰ, ਤੇ ਹੁਣ ਆਪਾਂ ਇਹਨਾਂ ਨੂੰ ਪਲੇਟ 'ਚ ਪਾ ਕੇ ਕਰਦੇ ਹਾਂ ਜੀ ਸਰਵ। ਹੁਣ ਸੈਂਡਵਿਚ ਦੀ ਕਰਾਂਗੇ ਜੀ ਆਪਾਂ ਕਟਿੰਗ। ਤੁਸੀਂ ਇਹਨੂੰ ਕੋਈ ਵੀ ਸ਼ੇਪ ਦੇ ਸਕਦੇ ਹੋ। ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਸੈਂਡਵਿਚ ਆਪਣੇ ਬਣ ਕੇ ਤਿਆਰ ਹੋਏ ਨੇ।